ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਅੱਜ ਚੱਲੇ ਹਾਂ ਜੀ ਆਪਾਂ ਖੇਤ, ਤੇ ਬਾਕੀ ਦਾ ਆਪਾਂ ਤੁਹਾਨੂੰ ਵਿਊ ਦਿਖਾਵਾਂਗੇ ਖੇਤ ਦੇ ਵਿੱਚ ਜੀ। ਖੇਤ ਪਹੁੰਚ ਗਏ ਆ। ਬਾਕੀ ਹੁਣ ਤੁਹਾਨੂੰ ਅਸੀਂ ਆਜੋ ਅੱਗੋਂ ਦਿਖਾਉਂਦੇ ਹਾਂ ਹੁਣ ਤੁਹਾਨੂੰ। ਇੱਧਰ ਖੇਤ ਵੀ ਬਹੁਤ ਜ਼ਿਆਦਾ ਗਿੱਲਾ ਹੋਇਆ ਪਿਆ ਉਰੇ, ਹੌਲੀ ਹੌਲੀ ਸਾਨੂੰ ਲੰਘਣਾ ਪੈ ਰਿਹਾ ਉਰੇ। ਆ ਦੇਖੋ ਸਾਗ ਕਿੰਨਾ ਲੱਗ ਰਿਹਾ, ਸਾਗ ਦਿਖਾ ਆਪਣੀ ਆਡੀਅੰਸ। ਦੇਖੋ ਜੀ ਸਾਗ। ਬਾਕੀ ਅੱਗੋਂ ਆਜੋ, ਅੱਗੋਂ ਦੇਖਦੇ ਹਾਂ ਆਪਾਂ। ਵੱਟਾਂ ਵੀ ਗਿੱਲੀਆਂ ਪਈਆਂ ਨੇ, ਤੁਰਨਾ ਬਹੁਤ ਔਖਾ ਹੋ ਰਿਹਾ ਉਰੇ। ਇਹਦਾ ਤਰੇਲ ਕਰਕੇ ਜੀ ਵੱਟਾਂ ਵੀ ਗਿੱਲੀਆਂ ਪਈਆਂ ਨੇ। ਆ ਦਿਖਾਈਏ ਤੁਹਾਨੂੰ ਅਮਰੂਦ। ਆ ਦੇਖੋ ਜੀ, ਅਮਰੂਦ ਲੱਗ ਰਹੇ ਨੇ ਉਰੇ, ਅਮਰੂਦ ਉਹ ਲੱਗ ਰਿਹਾ ਉੱਪਰ। ਟਾਂਗੀ ਦੇਖੀਏ ਉਰੇ, ਟਾਂਗੀ ਹੋਊਗੀ। ਉੱਚੀ ਉੱਚੀ ਲੱਗ ਰਹੇ ਨੇ ਜੀ, ਬਹੁਤ ਜ਼ਿਆਦਾ ਉੱਚੀ ਅਮਰੂਦ ਲੱਗ ਰਹੇ ਨੇ। ਦੇਖਦੇ ਆ ਕਿਹਦੇ ਨਾਲ ਤੋੜੀਏ ਫਿਰ, ਟਾਂਗੀ ਵੀ ਹੈ ਨਹੀਂ ਉਰੇ ਸਾਡੇ ਕੋਲ। ਆ ਗੋਭੀ ਵੀ ਲੱਗ ਰਹੀ ਹੈ ਜੀ ਉਰੇ। ਲਓ ਜੀ, ਧਨੀਆ, ਮੇਥੀ ਵੀ ਲੱਗ ਰਿਹਾ, ਧਨੀਆ ਵੀ ਲੱਗ ਰਿਹਾ, ਗਾਜਰਾਂ ਵੀ ਲੱਗ ਰਹੀਆਂ ਨੇ ਜੀ। ਹੁਣ ਆਪਾਂ ਦੇਖਦੇ ਹਾਂ ਕੀ ਕੀ ਲੈ ਕੇ ਜਾਈਏ। ਪਾਲਕ ਵੀ ਹੈ ਉਰੇ, ਗਾਜਰਾਂ ਤਾਂ ਹਲੇ ਫਿਲਹਾਲ ਛੋਟੀਆਂ ਨੇ ਹਲੇ ਤਾਂ। ਆਪਾਂ ਮੇਥੀ ਵੱਢ ਲੈਂਦੇ ਹਾਂ ਜੀ ਥੋੜ੍ਹੀ ਬਹੁਤੀ, ਮੇਥੀ ਵੀ ਵਧੀਆ ਹੋਈ ਹੋਈ ਹੈ। ਆ ਸਾਡੇ ਕੱਦੂ ਦੇਖ ਲਓ ਕਿੱਥੇ ਕਿੱਥੇ ਤੱਕ ਪਹੁੰਚ ਚੁੱਕੇ ਨੇ ਜੀ। ਆ ਦੇਖੋ, ਆਪਾਂ ਧਨੀਆ ਥੋੜ੍ਹਾ ਵੱਢ ਲੈਂਦੇ ਹਾਂ, ਮੂਲੀਆਂ ਤੋੜ ਲੈਂਦੇ ਹਾਂ, ਮੂਲੀਆਂ ਵੀ ਲੱਗ ਰਹੀਆਂ ਨੇ ਜੀ। ਖੇਤ ਵੀ ਕਾਫੀ ਟਾਈਮ ਬਾਅਦ ਗੇੜਾ ਮਾਰਿਆ ਨਾ। ਪਿਆਜ਼ ਵੀ ਹੋ ਗਏ ਨੇ ਲਗਭਗ। ਸਾਗ ਜੀ ਅੱਜ ਮੈਂ ਸੋਚਿਆ ਸੀ ਵੀ ਸਾਗ ਤੋੜ ਲਈਏ, ਪਰ ਤਰੇਲ ਬਹੁਤ ਜ਼ਿਆਦਾ ਪੈ ਰਹੀ ਹੈ। ਚਲੋ ਟਰਾਈ ਕਰਦੇ ਆ, ਬਾਕੀ ਪਹਿਲਾਂ ਧਨੀਆ ਤੋੜ ਲਈਏ ਆਪਾਂ। ਲਓ ਜੀ, ਦਾਤੀ ਵੀ ਲੈ ਲਈ ਆਪਾਂ, ਹੁਣ ਥੋੜ੍ਹਾ ਬਹੁਤਾ ਧਨੀਆ ਵੱਢ ਲਈਏ। ਮੇਨ ਮੇਨ ਹੀ ਚੀਜ਼ਾਂ ਲੈ ਕੇ ਜਾਵਾਂਗੇ ਜੀ ਆਪਾਂ, ਜ਼ਿਆਦਾ ਤਾਂ ਆਪਾਂ ਕੁਝ ਨਹੀਂ ਕਰਨਾ। ਥੋੜ੍ਹਾ ਧਨੀਆ ਹੋ ਗਿਆ।
ਥੋੜ੍ਹਾ ਜਿਹਾ ਹੋਰ ਵੱਢ ਲਈਏ ਜੀ ਫਿਰ। ਵੈਸੇ ਸਾਗ 'ਚ ਪਾਇਆ ਧਨੀਆ ਬਹੁਤ ਵਧੀਆ ਲੱਗਦਾ ਜੀ। ਖੂਬ ਸਾਰਾ ਸਾਗ ਦੇ ਵਿੱਚ ਧਨੀਆ ਪਾਇਆ ਹੋਵੇ, ਸਾਗ ਖਾਣ ਦਾ ਸਵਾਦ ਹੀ ਆ ਜਾਂਦਾ। ਲਓ ਜੀ, ਧਨੀਆ ਤਾਂ ਆਪਣਾ ਹੋ ਗਿਆ ਵਾਧੂ। ਹੁਣ ਆਪਾਂ ਸੋਚਦੇ ਹਾਂ ਥੋੜ੍ਹੀ ਮੇਥੀ ਵੀ ਵੱਢ ਲਈਏ, ਥੋੜ੍ਹੀਆਂ ਮੂਲੀਆਂ ਵੀ ਤੋੜ ਲਈਏ ਜੀ। ਚਲੋ ਪਹਿਲਾਂ ਆਪਾਂ ਮੂਲੀਆਂ ਹੀ ਤੋੜਦੇ ਹਾਂ। ਮੂਲੀਆਂ ਪੱਟਦੇ ਆ, ਬਰੀਕ ਬਹੁਤ ਹੈ ਮੂਲੀ। ਮੂਲੀ ਬਹੁਤ ਹੀ ਜ਼ਿਆਦਾ ਬਰੀਕ ਹੋਈ ਪਈ ਹੈ। ਲਓ ਜੀ, ਮੂਲੀਆਂ ਆਪਾਂ ਨੂੰ ਮਿਲ ਗਈਆਂ, ਲਗਭਗ ਥੋੜ੍ਹੀਆਂ ਹੀ ਨੇ ਕਿਉਂਕਿ ਇਹ ਮੋਟੀਆਂ ਘੱਟ ਨੇ, ਇਹ ਜ਼ਿਆਦਾ ਤੋੜਨ ਦਾ ਕੋਈ ਫਾਇਦਾ ਹੈ ਨਹੀਂ। ਬਰੀਕ ਮੂਲੀ ਹੈ, ਜ਼ਿਆਦਾ ਹੀ ਬਰੀਕ ਮੂਲੀ ਹੈ। ਲਓ ਜੀ, ਆਹ ਇੰਨੀ ਕੁ ਮੂਲੀਆਂ ਨਿਕਲੀਆਂ ਨੇ। ਸਾਈਜ਼ ਕਾਫੀ ਛੋਟਾ ਮੂਲੀਆਂ ਦਾ। ਚੱਲ ਪਰੌਂਠਿਆਂ ਪਰੌਂਠਿਆਂ ਲਈ ਕੰਮ ਆ ਜਾਣਗੀਆਂ, ਪਰੌਂਠੇ ਬਣਾਵਾਂਗੇ ਇਸ ਦੇ। ਮੈਂ ਹੱਥ ਧੋਣਾ ਪਹਿਲਾਂ। ਹੁਣ ਆਪਾਂ ਤੋੜ ਲਈਏ ਥੋੜ੍ਹੀ ਜਿਹੀ ਮੇਥੀ। ਦਾਤੀ ਕਿੱਥੇ ਰੱਖਤੀ ਮੈਂ? ਉਹ ਪਈ ਹੈ। ਲਓ ਜੀ, ਥੋੜ੍ਹੀ ਮੇਥੀ ਤੋੜ ਲਈਏ ਫਿਰ। ਇਹ ਵੀ ਗਿੱਲੀ ਪਈ ਹੈ ਤਰੇਲ ਨਾਲ ਜੀ, ਤੋੜਨੀ ਔਖੀ ਆ।
ਬਹੁਤ ਤਰੇਲ ਹੋਈ ਹੋਈ ਆ ਇਹਦੇ 'ਚ। ਲਓ ਜੀ, ਮੇਥੀ ਵੀ ਤੋੜ ਲਈ ਆਪਾਂ ਹੁਣ। ਵਿੱਚ ਪੱਤੇ ਖਾਸੇ ਨੇ, ਵਿੱਚ ਹੋਰ ਪੱਤੇ ਵੀ ਬਹੁਤ ਜ਼ਿਆਦਾ ਹੋਏ ਹੋਏ ਨੇ, ਜਿਹਦੇ ਕਰਕੇ ਟੁੱਟ ਨਹੀਂ ਰਹੀ ਇਹ। ਵਿੱਚ ਹੀ ਗਾਜਰਾਂ ਦਾ ਛੱਜਾ। ਲਓ ਜੀ, ਇੰਨੀ ਮੇਥੀ ਨਿਕਲੀ। ਬਾਕੀ ਘਰੇ ਸਾਫ਼ ਸਫਾਈ ਆਪਣੇ ਆਪ ਕਰਦੇ ਰਹਿਣਗੇ। ਦੇਖੋ ਜੀ, ਨਿਕਲੇ ਇੰਨਾ ਕੁ ਸਮਾਨ। ਲਓ ਜੀ, ਅਸੀਂ ਮੂਲੀ ਤੇ ਮੇਥੀ ਤੇ ਧਨੀਆ ਤਾਂ ਤੋੜ ਲਿਆ। ਬਾਕੀ ਹੁਣ ਅੱਗੇ ਜਾ ਕੇ ਅਮਰੂਦ ਦੇਖਦੇ ਆ, ਜੇ ਅਮਰੂਦ ਮਿਲ ਜਾਣ। ਵੈਸੇ ਤਾਂ ਲੱਗ ਰਿਹਾ ਵੀ ਹੈ ਨਹੀਂ ਗੇ, ਬਾਕੀ ਇੱਕ ਵਾਰੀ ਨਿਗਾਹ ਮਾਰਦੇ ਆ, ਫਿਰ ਦੇਖਦੇ ਆ ਅੱਗੇ ਜਾ ਕੇ ਜੀ। ਲਓ ਜੀ, ਆ ਗਏ ਅਮਰੂਦ ਤੋੜਨ। ਇੱਥੇ ਤਾਂ ਬਹੁਤ ਵਧੀਆ ਅਮਰੂਦ ਲੱਗ ਰਹੇ ਨੇ। ਦਿਖਾਈਏ ਤੁਹਾਨੂੰ ਅਮਰੂਦ। ਲਓ ਜੀ, ਟਾਂਗੀ ਚੱਕ ਲਈ, ਇਹਦੇ ਨਾਲ ਹੀ ਤੋੜਾਂਗੇ ਆਪਾਂ ਅਮਰੂਦ। ਦਿਖਾਈਏ ਤੁਹਾਨੂੰ ਅਮਰੂਦ। ਤੋੜੀਏ ਹੁਣ ਅਮਰੂਦ ਆ, ਦੇਖੋ ਵੱਡੇ ਵੱਡੇ ਅਮਰੂਦ। ਪੱਕੇ ਪਏ ਆ ਸਾਡੇ। ਕੁੰਡੀ 'ਚ ਵੀ ਨਹੀਂ ਫਸਦੇ। ਉੱਚੀ ਬਹੁਤ ਲੱਗ ਰਹੇ ਨੇ ਜੀ ਅਮਰੂਦ। ਸਾਡਾ ਇੱਕ ਡੋਗੀ ਰੱਖਿਆ ਹੋਇਆ ਜੀ ਉਰੇ। ਆਹ ਦੇਖੋ ਸਾਡਾ ਇੱਕ ਡੋਗੀ। ਲਓ ਜੀ, ਤੋੜ ਲਏ ਆਪਾਂ ਹੁਣ ਅਮਰੂਦ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ ਤੇ ਉਸ ਤੋਂ ਬਾਅਦ ਚੱਲਦੇ ਆਂ ਫਿਰ ਆਪਾਂ ਵਿਸ਼ਾਲ 'ਚ। ਉੱਥੇ ਆਪਾਂ ਥੋੜ੍ਹੀ ਬਹੁਤੀ ਵਾਈਫ ਨੇ ਕਰਨੀ ਹੈ ਸ਼ਾਪਿੰਗ ਤੇ ਬਾਕੀ ਦਾ ਤੁਹਾਨੂੰ ਉੱਥੇ ਅੱਗੇ ਜਾ ਕੇ ਦੱਸਾਂਗੇ ਜੀ। ਲਓ ਜੀ, ਆਪਾਂ ਹੁਣ ਘਰੇ ਆ ਗਏ ਆਂ। ਇਸ ਤੋਂ ਬਾਅਦ ਆਪਾਂ ਚੱਲਦੇ ਆਂ ਫਿਰ ਸ਼ਾਪਿੰਗ ਕਰਨ, ਘਰੇ ਸਮਾਨ ਰੱਖ ਕੇ। ਆ ਕੱਢ ਲਓ ਸਮਾਨ, ਓਏ ਆ ਖੋਲੋ, ਮੂਹਰਲੇ ਵਾਲਾ ਇਸ ਦੇ ਵਿੱਚ ਪਿਆ। ਅਮਰੂਦ ਲੈ ਕੇ ਆਇਆ ਤੁਹਾਡੇ ਵਾਸਤੇ। ਲਓ ਜੀ, ਸਮਾਨ। ਅੱਛਾ, ਹਾਂ, ਉਹ ਫਟ ਗਿਆ ਸੀਗਾ।
ਹੈਂ? ਟੋਕਰੀ ਚਾਹੀਦੀ ਅਮਰੂਦ। ਲਓ ਜੀ, ਸਮਾਨ ਲੈ ਲਿਆ ਆ, ਹੁਣ ਆਪਾਂ ਚੱਲੇ। ਮੂਲੀਆਂ ਬਹੁਤ ਨੇ, ਮੂਲੀਆਂ ਛੋਟੀਆਂ ਛੋਟੀਆਂ ਸੀ, ਬੜੀਆਂ ਹੈ ਨਹੀਂ ਸੀ। ਆ ਦੇਖ ਲਓ ਜੀ ਮੂਲੀਆਂ। ਲਓ ਜੀ, ਆ ਗਏ ਘਰੇ। ਨਹੀਂ, ਉਹ ਫਿਰ ਅਮਰੂਦਾਂ ਵਾਸਤੇ ਤਾਂ ਮੈਂ ਭੇਜਿਆ ਸੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਅਸੀਂ ਪਹੁੰਚ ਗਏ ਹਾਂ ਵਿਸ਼ਾਲ 'ਚ। ਚੱਲਦੇ ਹਾਂ ਜੀ ਅੰਦਰ ਫਿਰ। ਕਿੱਧਰ ਰਹਿ ਗਏ ਦੀਪੂ? ਅੱਜ ਭਾਂਜੀ ਵੀ ਨਾਲ ਹੀ ਹੈ ਜੀ, ਨਾਲ ਲੈ ਆਏ ਇਹਨਾਂ ਨੂੰ ਵੀ। ਚਲੋ ਦੇਖੀਏ ਫਿਰ। ਲਓ ਜੀ, ਕਿੱਧਰ ਨੂੰ ਜਾਣਾ?
50% डिस्काउंट। इसके अलावा लेडीज की स्वेटर लेके जाएं, 299 या उससे ज़्यादा एमआरपी की दो स्वेटर लेने पर हर दूसरी पर 50% का मिलेगा डिस्काउंट। जी हाँ जी, बिल्कुल। इसके अलावा हमारे बच्चों की सेक्शन में और वाइट की स्वेटर लेने
ਦੇਖ ਲਓ ਜੀ, ਇੱਥੇ ਇਹਨਾਂ ਦੇ ਇਹ ਪ੍ਰਾਈਸ ਚੱਲ ਰਹੇ ਨੇ, ਟੌਪ ਵਗੈਰਾ ਗਰਮੀਆਂ ਵਾਲੇ। ਕੀ ਖਰੀਦਣਾ, ਕੀ ਲੈਣਾ?
ਮੈਂ ਲੈਣੀ ਜੈਗਿੰਗ।
ਹੈਂ?
ਜੈਗਿੰਗ ਵਗੈਰਾ।
ਜੈਗਿੰਗ ਵਗੈਰਾ। ਲਓ ਜੀ, ਇੱਥੇ ਤਾਂ ਜੈਗਿੰਗ ਵਗੈਰਾ ਲਈ ਜਾ ਰਹੀ ਹੈ। ਬਾਕੀ ਆਹ ਸਾਰਾ ਗਰਲ ਸਟਾਕ ਹੈ। ਇਹ ਸਾਰਾ ਗਰਮੀਆਂ ਵਾਲਾ ਸਟਾਕ ਹੈ ਅੰਜਲੀ। ਇੱਥੇ 30% ਆਫ ਔਨ, ਲਓ ਜੀ, 50 ਵੀ ਆਫ, 30 we of, 50 on second.
ਹਾਂ, ਇਹ ਤਾਂ ਲੈ ਕੇ ਆਏ ਨੇ ਡੱਬੇ ਧਰ ਕੇ।
ਹੈਂ? ਵਿੰਟਰ ਵਾਲੀਆਂ, ਵਿੰਟਰ ਵਾਲੀਆਂ ਔਰ ਉਹ ਹੋਣਗੀਆਂ ਉਰੇ, ਪਤਾ ਕਰਦੇ ਆ। Buy two get 100 off ਜੀ। ਆ ਬ੍ਰਦਰ, ਵਿੰਟਰ ਵਾਲੀ ਕਿੱਧਰ?
ਜੈਗਿੰਗ ਵਗੈਰਾ।
ਇੱਕ ਵਿੰਟਰ ਚ ਨਹੀਂ ਆਪਣਾ ਪਜਾਮੇ ਨੇ।
ਲਓ ਜੀ, ਜੈਗਿੰਗ ਵਗੈਰਾ ਤਾਂ ਕਹਿੰਦੇ ਹੈ ਨਹੀਂ, ਪਜਾਮੇ ਹੀ ਨੇ ਕਹਿੰਦੇ। 199 ਦੇ ਵਿੱਚ ਗਰਮੀਆਂ ਵਾਲੇ ਨੇ ਜੀ ਇਹ ਸਾਰੇ। ਇਹ ਸਾਰੇ ਗਰਮੀਆਂ ਵਾਲਾ ਸਟਾਕ ਹੈ ਜੀ। ਆਹ ਕੁਛ ਹੈਗਾ ਜ਼ਰੂਰ।
दो जैकेट खरीदे और पाए 50% का डिस्काउंट सेकंड पर। यानी कस्टमर जरूर लेके जाएं आज के दिन। डव पर आपको मिलेगा आज के दिन 33% का।
ਕੋਈ ਜੀਨ ਵਗੈਰਾ ਦੇਖ ਲੈਣਾ ਫਿਰ।
बासमती राइस लेके जाएं 5 केजी सिर्फ और सिर्फ 375 रुपए में। ਜਿਹੜੇ कस्टमर मिक्सर ग्राइंडर आपको मिलेगा आज सिर्फ 1099 रुपए में।
क्या चीज़ है ये?
यानी कस्टमर आयरन लेके जाएं आज के दिन सिर्फ और सिर्फ रुपीज में।
ਹੈਂ? ਇਹ ਲੋਅਰ ਹੈ ਜੀ।
यानी कस्टमर
ਆਹ ਲੱਗੇ ਨੇ ਰੇਟ ਲੋਅਰ ਵਗੈਰਾ ਦੇ।
499 रुपए में।
ਬਾਕੀ ਆਹ ਕੁੜਤੇ ਵਗੈਰਾ ਨੇ।
विशाल मेगा मार्ट में आपका स्वागत है जी।
ਗਰਮੀਆਂ।
हाँ जी कस्टमर, 50% का
ਲੱਭ ਲਈ ਨਾ।
ਆਹ ਕੁਛ ਇੱਦਾਂ ਦਾ ਕੁਛ ਜੀਨ। ਨਹੀਂ, ਇਹ ਵੀ ਠੀਕ। ਕਲਰ ਵੀ ਨਹੀਂ ਹੈ ਇਸ ਦੇ ਵਿੱਚ ਤਾਂ ਜੀ।
दो पीस लेने पर हर दूसरे पीस पर 50% का डिस्काउंट। जी हाँ कस्टमर, मेंस की 399 या उससे ज़्यादा एमआरपी की कोई भी स्वेटशर्ट लेने पर हर दूसरे पीस पर 50% का डिस्काउंट।
ਮਿਲਿਆ ਕੁਛ?
इसके अलावा लेडीज की स्वेटशर्ट लेके जाएं 299 या उससे ज़्यादा एमआरपी की दो स्वेटशर्ट लेने पर
ਦੇਖੋ, ਨਹੀਂ, ਇਹਦਾ ਨਹੀਂ।
जी हाँ कस्टमर, इसके अलावा हमारे नन्हे मुन्ने बच्चों की और किड्स बॉय की स्वेटशर्ट लेके जाएं 259 या उससे ज़्यादा
ਚਲੋ ਅੱਗੇ ਦੇਖਦੇ ਹਾਂ ਜੀ। ਇਹ ਬਸ ਜੀਨ ਇਹੀ ਨੇ ਇਹਨਾਂ ਕੋਲ ਆ ਜਿਹੜੀਆਂ ਪਈਆਂ। ਜੀਨ ਦਾ ਸਟਾਕ ਹੀ ਨਹੀਂ ਹੈ ਜੀ ਉਰੇ।
किड्स इन की स्वेटशर्ट लेके जाएं 199।
ਜਾਂ ਇੱਦਾਂ ਦੀਆਂ ਜਾਂ ਤਾਂ ਫਿਰ ਇੱਦਾਂ ਦੀਆਂ ਜੀਨਸ ਨੇ। ਇਹ ਦੇਖ ਲਓ ਜੀ, ਇਹਨਾਂ ਦਾ buy two get 250 off ਜੀ, ਦੋ ਨਾਲ 250 ਆਫ। ਕਲਰ ਵੀ ਨਹੀਂ ਨਾ ਹੈ ਜੀ ਜੀਨਸ ਦੇ ਵਿੱਚ। ਬਾਕੀ ਆਪਾਂ ਅੱਗੇ ਨੂੰ ਦੇਖਦੇ ਹਾਂ, ਇਹ ਵੀ ਜੀਨਸ ਪਈਆਂ ਨੇ। ਲਓ ਜੀ, ਆਹ ਜੀਨਸ ਨੇ, ਕਲਰਸ ਵੀ ਨਹੀਂ ਹੈ ਇਸ ਦੇ ਵਿੱਚ ਕੋਈ।
ਲਓ ਜੀ, ਦੇਖਦੇ ਹਾਂ ਕੁਝ ਮਿਲਿਆ। ਮਿਲਿਆ ਕੁਝ? ਕਿਆ ਚੀਜ਼ ਹੈ ਇਹ? ਆਹ ਦੇਖੋ ਜੀ, ਕਿਆ ਚੀਜ਼ ਹੈ?
ਇਹ ਵੀ ਜੈਗਿੰਗ।
ਜੈਗੀ। ਕੁਝ ਹੋਰ ਮਤਲਬ ਡਿਜ਼ਾਈਨ 'ਚ ਦੇਖਦੇ।
ਹੋਰ ਡਿਜ਼ਾਈਨ।
ਲਓ ਜੀ, ਆ ਸੀਗੇ ਸਾਰੇ ਡਿਜ਼ਾਈਨ ਵਗੈਰਾ ਜੋ ਵੀ ਹੈ।
ਆਹੀ ਡਿਜ਼ਾਈਨ ਤਾਂ ਆਹੀ।
ਇੱਕੋ ਡਿਜ਼ਾਈਨ ਹੈ। ਆਹ ਦੇਖੋ, ਪਏ ਤਾਂ ਹੈ ਇੰਨਾ।
500 ਦੀ ਹੈ, 500 ਕੀ 500।
ਨਹੀਂ, ਇਹ ਨਹੀਂ, ਮੈਨੂੰ ਤਾਂ ਇਹ ਠੀਕ ਨਹੀਂ ਲੱਗੀ ਵੈਸੇ। ਕਲਰ ਬਲੈਕ ਹੀ ਲੈਣਾ ਹੈ?
ਬਲੈਕ ਹੀ ਤਾਂ ਲੈਣਾ ਹੈ। ਉਹਦੇ ਨਾਲ ਬਲੈਕ ਹੀ ਚੱਲੂ।
ਲਓ ਜੀ, ਇਹ ਤਾਂ ਕਲਰ ਬਲੈਕ ਹੀ ਚਾਹੀਦਾ ਇਹਨਾਂ ਨੂੰ ਤਾਂ।
ਬਲੈਕ ਹੀ ਚੱਲੂਗਾ ਨਾ ਉਹਦੇ ਨਾਲ, ਜਾਂ ਵਾਈਟ ਚੱਲੂਗਾ ਜਾਂ
ਬਲੈਕ ਦੀ ਡਿਮਾਂਡ। ਇੱਕ ਇਹ ਪਏ ਆ ਐਦਾਂ ਦਾ ਕੁਛ।
ਨਹੀਂ,
ਲਓ ਜੀ, ਇਹਨਾਂ ਨੂੰ ਤਾਂ ਕੁਛ ਪਸੰਦ ਹੀ ਨਹੀਂ ਆ ਰਿਹਾ।
ਉਹ ਸ਼ਰੱਗ ਹੈ ਨਾ, ਉਹਦੇ ਨਾਲ ਬਲੈਕ ਹੀ ਚੱਲੂਗਾ ਜਾਂ ਚੱਲੂਗਾ।
ਸ਼ਰੱਗ ਕਿਹੜੇ ਕਲਰ ਦਾ?
ਉਹ ਗ੍ਰੀਨ ਕਲਰ ਦਾ।
ਗ੍ਰੀਨ ਕਲਰ ਦਾ। ਕਿੱਦਾਂ ਦਾ ਮਤਲਬ ਕਲਰ ਐਦਾਂ ਦਾ?
ਨਹੀਂ, ਮਹਿੰਦੀ ਜਿਹਾ ਕਲਰ ਹੈ ਜਿਹੜਾ, ਇਸ ਤੋਂ ਥੋੜਾ ਜਿਹਾ ਡਾਰਕ।
ਐਦਾਂ?
ਇਸ ਤੋਂ ਥੋੜਾ ਜਿਹਾ ਡਾਰਕ।
ਇਸ ਤੋਂ ਥੋੜਾ ਜਿਹਾ ਡਾਰਕ।
ਹੂੰ।
ਠੀਕ ਹੈ। ਲਓ ਜੀ, ਫਿਰ ਹੁਣ ਦੇਖਦੇ ਹਾਂ। ਐਦਾਂ ਦਾ ਕਲਰ ਤਾਂ ਨਹੀਂ ਜੋ ਇਸ ਦੇ ਵਿੱਚ ਹੈ?
ਐਵੇਂ ਦਾ ਦੇਖੋ।
ਦਿਖਾਓ।
ਇਸ ਕਲਰ ਦਾ।
ਆਹ ਕਲਰ ਦਾ ਕਹਿ ਰਹੇ ਨੇ ਜੀ, ਆਹ ਕਲਰ ਦਾ।
ਇਸ ਦੇ ਨਾਲ ਵਾਈਟ ਚੱਲੂਗਾ ਜਾਂ ਬਲੈਕ ਚੱਲੂਗਾ?
ਵੈਸੇ ਤਾਂ ਇਸ ਦੇ ਨਾਲ ਬਲੈਕ ਹੀ ਚੱਲੇਗਾ ਜੀ।
ਬਲੈਕ ਜ਼ਿਆਦਾ ਸੋਹਣਾ ਲੱਗਦਾ।
ਦੇਖਦੇ ਹਾਂ, ਇੱਥੋਂ ਨਹੀਂ ਕੁਛ ਦਿਖਦਾ। ਆ ਪਈਆਂ ਨੇ, ਮਿਲ ਹੀ ਨਹੀਂ ਰਿਹਾ ਜੀ ਕੁਛ ਹੋਰ ਤਾਂ। ਬਾਕੀ ਇਹਨਾਂ ਨੇ ਆਫਰ ਤਾਂ ਤੁਸੀਂ ਦੇਖ ਹੀ ਸਕਦੇ ਹੋ, ਇਹਨਾਂ ਨੇ ਕਿਹੜੇ ਕਿਹੜੇ ਆਫਰ ਲਾਏ ਹੋਏ ਨੇ। ਜ਼ਿਆਦਾ ਤਾਂ ਗਰਮੀਆਂ ਵਾਲਾ ਸਟਾਕ ਇਹਨਾਂ ਕੋਲ ਜੀ, ਸਰਦੀਆਂ ਵਾਲਾ ਸਟਾਕ ਤਾਂ ਬਹੁਤ ਘੱਟ ਆ।
ਹੁਣ ਆਇਆ ਵੀਰੇ ਯਾਰ, ਮੈਂ ਪਹਿਲਾਂ ਟੈਰਿਸ ਤੇ ਸੀਗਾ, ਉੱਪਰ ਕੰਮ ਕਰ ਰਿਹਾ ਸੀ।
ਬਾਕੀ ਆ ਜੈਕਟਸ ਵਗੈਰਾ ਨੇ।
ਫੋਨ ਮੈਂ ਸਾਇਲੈਂਟ ਤੇ ਸੀਗਾ ਮੇਰਾ, ਸਾਇਲੈਂਟ ਤੇ ਸੀਗਾ। ਮੈਂ ਤਾਂ ਬਾਅਦ ਚੱਕਿਆ ਨਾ ਤੇਰਾ ਫੋਨ। ਆ ਕਮਲ ਨੇ ਦੱਸਿਆ ਮੈਨੂੰ।
ਲਓ ਜੀ, ਇੱਥੋਂ ਤਾਂ ਇਹਨਾਂ ਨੂੰ ਕੁਛ ਵੀ ਨਹੀਂ ਮਿਲਿਆ, ਹੈ ਹੀ ਨਹੀਂ। ਵਿੰਟਰ ਵਾਲੀ ਤਾਂ ਕੋਈ ਚੀਜ਼ ਨਹੀਂ ਹੈ ਉਰੇ, ਸਾਰੀ ਸਮਰ ਵਾਲੀਆਂ ਨੇ। ਸਮਰ ਵਾਲੀਆਂ ਹੀ ਨੇ ਹਨਾ, ਵਿੰਟਰ ਵਾਲੀ ਤਾਂ ਨਹੀਂ ਹੈ। ਵਿੰਟਰ ਵਾਲਾ ਤਾਂ ਕੁਛ ਨਹੀਂ ਹੈ ਉਰੇ। ਲਓ ਜੀ, ਇੱਥੇ ਤਾਂ ਇਹਨਾਂ ਨੂੰ ਕੁਛ ਪਸੰਦ ਆਇਆ ਨਹੀਂ, ਨਾ ਮਿਲਿਆ। ਹੁਣ ਆਪਾਂ ਕਿਤੇ ਹੋਰ ਟਰਾਈ, ਉਰੇ ਕਿਤੇ ਹੋਰ ਟਰਾਈ ਕਰਦੇ ਹਾਂ ਜੀ।
ਸਾਨੂੰ ਕੁਝ ਵੀ ਪਸੰਦ ਨਹੀਂ ਆਇਆ, ਅਸੀਂ ਕਿਤੇ ਹੋਰ ਦੇਖਦੇ ਹਾਂ।
ਉਰੇ ਤਾਂ ਇਹਨਾਂ ਨੂੰ ਕੁਛ ਨਹੀਂ ਪਸੰਦ ਆਇਆ, ਨਾ ਉਰੇ ਵਿੰਟਰ ਵਾਲਾ ਕੋਈ ਸਟਾਕ ਹੈ ਜੀ।
ਵਿੰਟਰ ਵਾਲਾ ਸਟਾਕ ਹੀ ਨਹੀਂ ਹੈ।
ਬਾਕੀ ਦੇਖਦੇ ਹਾਂ ਹੁਣ ਕਿਤੇ ਹੋਰ ਟਰਾਈ ਕਰਦੇ ਹਾਂ ਫਿਰ।
ਚਲੋ ਠੀਕ ਹੈ ਜੀ। ਲਓ ਜੀ, ਆਪਾਂ ਆ ਗਏ ਦੂਸਰੇ ਸਟੋਰ 'ਚ ਹੁਣ। ਇੱਥੇ ਟਰਾਈ ਕਰਦੇ ਹਾਂ। ਦੀਪੂ। ਲਓ ਜੀ, ਇੱਥੇ ਟਰਾਈ ਕਰੋ ਹੁਣ। ਲਓ ਜੀ, ਇੱਥੇ ਵੀ ਤੁਹਾਨੂੰ ਦਿਖਾ ਦਈਏ ਰੇਟ ਵਗੈਰਾ, ਸਭ ਦੇ ਰੇਟ ਜੋ ਚੱਲ ਰਹੇ ਨੇ ਇੱਥੇ ਡਿਸਕਾਊਂਟ।
ਓਏ ਹੈ ਪਹਿਲਾਂ ਤਾਂ ਤੂੰ ਅਰਸ਼।
ਸਵੈਟ ਸ਼ਰਟ, ਆਪਣੀਆਂ ਸਵੈਟ ਸ਼ਰਟ ਨੇ ਜੀ। ਪਰਲੀ ਉਧਰਲੀ ਸਾਈਡ ਹੋਣੇ, ਉਧਰਲੀ ਸਾਈਡ। ਲਓ ਜੀ, ਇੱਧਰ। ਲਓ ਜੀ, ਆਹ ਜੀਨਸ, ਜੀਨ ਦਾ ਆਹ ਚੀਜ਼ ਦੇਖੋ, ਆਹ ਚੀਜ਼ ਵਧੀਆ ਆਹ। ਹਾਂ ਯਾਰ। ਲਓ ਜੀ, ਇਹ ਟਰਾਈ ਕਰਕੇ ਦੇਖਦੇ ਹਾਂ ਜੇ ਕੋਈ ਸਾਈਜ਼ ਮਿਲ ਜੇ ਆਪਾਂ ਨੂੰ। ਸਾਈਜ਼ ਕਿੰਨਾ ਇਸ ਦਾ? ਐਲ। ਸਾਈਜ਼ ਹੀ ਬਹੁਤ ਛੋਟੇ ਨੇ ਜੀ, ਬੜਾ ਸਾਈਜ਼ ਹੀ ਨਹੀਂ ਹੈ ਕੋਈ। ਇਹ ਵਾਲੀ ਟਰਾਈ ਕਰਕੇ ਦੇਖਦੇ ਹਾਂ ਜੀ ਕਿਵੇਂ ਦੀ ਲੱਗਦੀ ਹੈ। ਬਾਕੀ ਤੁਸੀਂ ਦੱਸਿਓ ਇਹ ਸ਼ਰਟ ਕਿੱਦਾਂ ਦਾ ਤੁਹਾਨੂੰ ਲੱਗਿਆ ਇਹਦਾ ਕਲਰ। ਲਓ ਜੀ, ਇਹ ਤਾਂ ਸਾਈਜ਼ ਬਹੁਤ ਖੁੱਲ੍ਹਾ ਹੈ ਜੀ ਆਪਣੇ, ਖੁੱਲ੍ਹੀ ਬਹੁਤ ਹੈ ਜੀ। ਤੇ ਸਾਈਜ਼ ਥੋੜ੍ਹਾ ਛੋਟਾ ਦੇਖਣਾ ਪੈਣਾ ਹੈ, ਕਾਫੀ ਜ਼ਿਆਦਾ ਖੁੱਲ੍ਹੀ ਹੈ, ਲੂਜ਼ ਹੈ ਤਾਂ। ਸਾਈਜ਼ ਥੋੜ੍ਹਾ ਛੋਟਾ ਦੇਖਦੇ ਹਾਂ, ਇਸ ਦੇ ਵਿੱਚ ਥੋੜ੍ਹਾ ਬੜਾ ਸਾਈਜ਼ ਆ। ਦੇਖਦੇ ਹਾਂ ਕੋਈ ਛੋਟਾ ਸਾਈਜ਼ ਇਸ ਦੇ ਵਿੱਚ ਅਗਰ। ਲਓ ਜੀ, ਸਾਈਜ਼ ਤਾਂ ਇਸ ਤੋਂ ਛੋਟਾ ਤਾਂ ਫਿਰ ਇਹੀ ਹੈ ਜੀ। ਇਹ ਥੋੜ੍ਹੀ ਸ਼ਾਰਟ ਲੱਗ ਰਹੀ ਹੈ।
ਸ਼ਾਰਟ ਹੈ, ਠੀਕ ਨਹੀਂ ਲੱਗ ਰਹੀ।
ਹੈ ਨਹੀਂ, ਇਸ ਤੋਂ ਮਤਲਬ ਉਹ ਸਾਈਜ਼ ਜ਼ਿਆਦਾ ਬੜਾ ਸੀ, ਇਹ ਸਾਈਜ਼ ਥੋੜ੍ਹਾ ਜ਼ਿਆਦਾ ਛੋਟਾ ਆ ਗਿਆ।
ਚਲੋ ਦੇਖਦੇ ਹਾਂ ਜੀ ਫਿਰ ਇਹ ਹੁਣ। ਵੈਸੇ ਸਾਨੂੰ ਠੀਕ ਤਾਂ ਨਹੀਂ ਲੱਗ ਰਹੀ ਹੈ ਨਾ, ਠੀਕ ਨਹੀਂ ਨਾ ਲੱਗ ਰਹੀ ਇਹ।
ਸ਼ਾਰਟ ਹੈ ਥੋੜੀ।
ਥੋੜੀ ਸ਼ੋਰਟ ਹੈ ਜੀ। ਫਿਰ ਇਹ ਹੁਣ ਇਹ ਪਹਿਲਾਂ ਵਾਲਾ ਸਾਈਜ਼ ਥੋੜਾ ਬੜਾ ਜ਼ਿਆਦਾ ਆ ਗਿਆ, ਇਹ ਥੋੜਾ ਸ਼ੋਰਟ ਜ਼ਿਆਦਾ ਆ ਗਿਆ ਜੀ।
ਵੀ ਹੈ ਹੀ ਨਹੀਂ ਫੇਰ।
ਲਓ ਜੀ, ਇਹਨਾਂ ਨੂੰ ਵੀ ਨਹੀਂ ਕੁਝ ਪਸੰਦ ਆਇਆ, ਜੋ ਲੈਣਾ ਸੀ ਉਹ ਨਹੀਂ ਮਿਲਿਆ। ਫਿਰ ਹੋਰ ਜਾਣਾ ਹੁਣ ਕਿਤੇ ਜਾਂ ਚੱਲੀਏ? ਚੱਲੀਏ, ਚਲੋ ਜੀ ਫਿਰ ਹੁਣ ਫੇਰ ਦੇਖਾਂਗੇ ਕਿਤੇ, ਮਾਰਾਂਗੇ ਗੇੜਾ।
ਫੇਰ
ਫਿਰ ਦੇਖਾਂਗੇ ਕਿਤੇ। ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਬਾਕੀ ਤੁਹਾਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਤੁਸੀਂ ਸਾਨੂੰ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ। ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਬੈਲ ਆਈਕਨ ਦਬਾਉਣਾ ਨਾ
ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਬਾਏ।